Welcome ਦੋਸਤੋ, ਤੁਹਾਡੇ ਆਪਣੇ YouTube channel Math with Tricks ਤੇ। ਤੇ ਦੋਸਤੋ, ਆਪਾਂ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ E T T ਤੇਈ ਚੌਂਹਠ ਭਰਤੀ ਦਾ ਹੁਣ ਪ੍ਰੋਸੈਸ ਸ਼ੁਰੂ ਹੋ ਗਿਆ ਹੈ, ਡਿਊਟੀਆਂ ਲੱਗ ਚੁੱਕੀਆਂ ਨੇ ਤੇ ਡਿਪਾਰਟਮੈਂਟ ਦੇ ਵਿੱਚ ਉੱਥੇ ਜਿਹੜੀ ਫਾਈਲਾਂ ਦੀ ਦੁਬਾਰਾ ਜਿਹੜੀ ਆਪਾਂ ਕਹੀਏ ਚੈਕਿੰਗ, ਉਹ ਸ਼ੁਰੂ ਹੋ ਗਈ ਹੈ ਤੇ ਫਾਈਨਲ ਜਿਹੜੀਆਂ ਲਿਸਟਾਂ, ਜਿਹੜੀਆਂ ਸਿਲੈਕਸ਼ਨ ਲਿਸਟਾਂ, ਉਹ ਜਾਰੀ ਹੋਣੀਆਂ ਨੇ। ਤੇ ਉਹ ਜਾਰੀ ਹੋਣ ਤੋਂ ਬਾਅਦ ਜਿਹੜੇ ਕੈਂਡੀਡੇਟ ਵਿੱਚੋਂ ਕੁਝ ਜਿਵੇਂ ਪਹਿਲੇ ਜੌਬਸ ਵਗੈਰਾ ਲੱਗ ਚੁੱਕੇ ਆ, ਉਹ ਸੀਟਾਂ ਵੈਕੈਂਟ ਰਹਿਣਗੀਆਂ। ਫਿਰ ਦੁਬਾਰਾ scrutiny ਕਰਕੇ ਕੈਂਡੀਡੇਟ ਜਿਹੜੇ scrutiny ਵਾਸਤੇ ਹੋਰ ਬੁਲਾਏ ਜਾਣਗੇ ਤੇ ਮੈਰਿਟ ਜਿਹੜੀ ਡਾਊਨ ਜਾਊਗੀ। ਤੇ ਪਹਿਲੇ ਜਿਹੜਾ ਪ੍ਰੋਸੈਸ ਹੈਗਾ, scrutiny ਦਾ ਪ੍ਰੋਸੈਸ ਜਿਹੜਾ ਪਹਿਲਾਂ ਹੋ ਚੁੱਕਿਆ ਹੈ, ਪਹਿਲੇ ਉਹਦੇ ਵਿੱਚੋਂ ਹੀ ਸਿਲੈਕਸ਼ਨ ਲਿਸਟਾਂ ਜਿਹੜੀਆਂ ਜਾਰੀ ਹੋਣਗੀਆਂ ਤੇ ਫਾਈਲਾਂ ਦੀ ਚੈਕਿੰਗ ਤੋਂ ਬਾਅਦ ਹੀ ਪ੍ਰੋਪਰ ਪਤਾ ਲੱਗੇਗਾ। ਜੇ ਕੁਝ ਕੈਂਡੀਡੇਟ ਘਟਦੇ ਹੋਏ ਤਾਂ ਹੋ ਸਕਦਾ ਉਸ ਤੋਂ ਪਹਿਲਾਂ ਵੀ ਕੁਝ ਕੈਂਡੀਡੇਟ ਜਿਹੜੇ scrutiny ਲਈ ਬੁਲਾ ਲਏ ਜਾਣ। ਤੇ ਹੁਣ ਗੱਲ ਹੁੰਦੀ ਹੈ, ਕਾਫੀ ਕੈਂਡੀਡੇਟ ਇਹ ਪੁੱਛਦੇ, ਸਰ advertisement ਦੇ ਵਿੱਚ ਕੀ ਸੀਗਾ, ਪ੍ਰੋਪਰ advertisement ਜਿਹੜੀ ਤੇਈ ਚੌਂਹਠ ਦੀ ਉਹ ਕੀ ਸੀਗੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਕੈਟਾਗਰੀ ਵਾਈਜ਼ ਜਿਹੜੀ ਪੋਸਟਾਂ ਦੀ ਵੰਡ ਹੈ, ਜਿਹੜੀਆਂ ਪਹਿਲੇ ਸੋਲਾਂ ਚੌਂਹਠ ਦਾ advertisement ਆਈ ਸੀ, ਉਸ ਤੋਂ ਬਾਅਦ ਜਿਹੜੀਆਂ ਪੋਸਟਾਂ ਇੰਕਰੀਜ਼ ਹੋਈਆਂ ਸੀ, ਉਸ ਟਾਈਮ ਜਿਹੜੀ ਪੋਸਟਾਂ ਦੀ ਵੰਡ ਕੀ ਹੋਈ ਹੈ ਤੇਈ ਚੌਂਹਠ 'ਚ, ਉਹ ਪੋਸਟਾਂ ਦੀ ਵੰਡ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਕਿੰਨੇ ਨੰਬਰ ਤੱਕ ਹੁਣ ਤੱਕ scrutiny ਹੋ ਚੁੱਕੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ ਤੇ ਕਿਸ ਕੈਟਾਗਰੀ ਨੂੰ ਜਿਹੜਾ ਵੱਧ ਬੈਨੀਫਿਟ ਹੋਣ ਵਾਲਾ, ਉਹ ਵੀ ਆਪਾਂ ਗੱਲਬਾਤ ਕਰਾਂਗੇ ਤੇ ਕਿਉਂ ਬੈਨੀਫਿਟ ਹੋਣ ਵਾਲਾ ਹੈ। ਇਹ ਸਾਰੀਆਂ ਗੱਲਾਂ ਬਾਤਾਂ A to Z detail 'ਚ ਆਪਾਂ ਇਸ ਵੀਡੀਓ 'ਚ ਕਰਾਂਗੇ। ਵੀਡੀਓ ਥੋੜੀ ਲੰਬੀ ਹੋ ਸਕਦੀ ਹੈ, ਪਰ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤੇ ਇਸ ਤੋਂ ਪਹਿਲੇ ਜਿਹੜੇ ਕੋਰਟ ਦੇ ਆਰਡਰ ਜਾਰੀ ਹੋ ਚੁੱਕੇ ਨੇ, ਉਸ ਦੇ ਸੰਬੰਧ ਵਿੱਚ ਆਪਾਂ ਆਲਰੇਡੀ ਪਹਿਲੇ ਚੈਨਲ ਤੇ ਵੀਡੀਓ ਅਪਲੋਡ ਕਰ ਚੁੱਕੇ ਹਾਂ। ਕਾਫੀ ਕੈਂਡੀਡੇਟ ਨੇ ਉਹਨੂੰ ਪਿਆਰ ਦਿੱਤਾ, ਚੁਤਾਲੀ ਪੰਤਾਲੀ ਸੌ ਕੈਂਡੀਡੇਟ ਨੇ ਉਹਨੂੰ ਦੇਖਿਆ। ਤੇ ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਜ਼ਰੂਰ ਦੇਖ ਲਿਓ। ਤੇ ਨਾਲ ਹੀ ਆਪਣਾ ਕਮਿਊਨਿਟੀ ਦੇ ਵਿੱਚ ਜਿਹੜਾ ਪੋਲ ਹੈਗਾ, ਪੋਲ ਵੀ ਕਰ ਦਿਓ ਤਾਂ ਜੋ ਆਪਾਂ ਸ਼ਾਮ ਤੱਕ ਜਿਹੜੀ ਕੱਟ ਆਫ ਵੀਡੀਓ ਤਿਆਰ ਕਰ ਸਕੀਏ। ਤੇ ਹੁਣ ਆਪਾਂ ਸਟੈਪ ਬਾय ਸਟੈਪ ਚੱਲਦੇ ਹਾਂ। ਪਹਿਲੇ ਆਪਾਂ ਚੱਲਦੇ ਹਾਂ ਤੇਈ ਚੌਂਹਠ ਦੇ ਜਿਹੜੀ ਪੋਸਟਾਂ ਦੀ ਕੈਟਾਗਰੀ ਅਨੁਸਾਰ ਵੰਡ ਕੀ ਹੈ। ਹਾਂਜੀ ਸਾਥੀਓ, ਜਿਹੜਾ ਪਹਿਲਾ ਨੋਟੀਫਿਕੇਸ਼ਨ ਸੋਲਾਂ ਸੌ ਚੌਂਹਠ ਵਾਲਾ ਜਾਰੀ ਹੁੰਦਾ ਹੈ, ਉਹ ਹੁੰਦਾ ਹੈ ਛੇ ਤਿੰਨ ਦੋ ਹਜ਼ਾਰ ਵੀਹ ਨੂੰ ਤੇ ਪੂਰੇ ਵੀਹ ਦਿਨ ਤੋਂ ਬਾਅਦ ਜਿਹੜੀਆਂ ਪੋਸਟਾਂ ਸੱਤ ਸੌ ਵਧਾ ਦਿੱਤੀਆਂ ਜਾਂਦੀਆਂ ਨੇ ਤੇ ਉਹਦਾ ਫਿਰ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਜਾਂਦਾ ਹੈ। ਉਹਦਾ ਪੰਜਾਬ ਸਿੱਖਿਆ ਵਿਭਾਗ ਵੱਲੋਂ ਮਿਤੀ ਛੇ ਤਿੰਨ ਦੋ ਹਜ਼ਾਰ ਵੀਹ ਨੂੰ ਈਟੀਟੀ ਅਧਿਆਪਕਾਂ ਦੀਆਂ ਸੋਲਾਂ ਚੌਂਹਠ ਅਸਾਮੀਆਂ ਨੂੰ ਭਰਨ ਲਈ ਵਿਗਿਆਪਨ ਦਿੱਤਾ ਗਿਆ ਸੀ, ਜਿਸ ਵਿੱਚ ਸੋਧ ਕਰਦੇ ਹੋਏ ਸੋਲਾਂ ਸੌ ਚੌਂਹਠ ਵਿੱਚ ਸੱਤ ਸੌ ਹੋਰ ਅਸਾਮੀਆਂ ਦਾ ਵਾਧਾ ਕਰਦੇ ਹੋਏ ਕੁੱਲ ਤੇਈ ਸੌ ਚੌਂਹਠ ਅਸਾਮੀਆਂ ਦੀ ਹੈ ਦਾ ਵੇਰਵਾ ਕੈਟਾਗਰੀ ਵਾਈਜ਼। ਇਹਦੇ ਵਿੱਚ ਪੋਸਟਾਂ ਦੇਖ ਲਓ ਹੁਣ ਤੁਸੀਂ, ਜਿਹੜੀਆਂ ਜਨਰਲ ਦੀਆਂ ਪੋਸਟਾਂ ਹੈਗੀਆਂ ਉਹ ਹੈਗੀਆਂ ਛੇ ਸੌ ਤਰੇਹਠ ਪੋਸਟਾਂ ਜੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਕਰਾਂਗੇ ਐਸ ਸੀ ਐਮ ਬੀ ਦੀਆਂ ਪੋਸਟਾਂ ਜਿਹੜੀਆਂ ਚਾਰ ਸੌ ਅਠਾਹਠ ਹੈ ਤੇ ਐਸ ਸੀ ਆਰ ਓ ਦੀਆਂ ਪੋਸਟਾਂ ਜਿਹੜੀਆਂ ਚਾਰ ਸੌ ਸਤਾਹਠ ਹੈ।
ਉਸ ਤੋਂ ਬਾਅਦ ਅਨੁਸੂਚਿਤ ਜਾਤੀ ਸਾਬਕਾ ਫੌਜੀ ਜਿਹੜੇ, ਇਹ ਚੌਂਤੀ ਪੋਸਟਾਂ ਹੈ ਤੇ ਸਾਬਕਾ ਫੌਜੀ ਐਸਸੀ ਆਰਓ ਇਹ ਵੀ ਚੌਂਤੀ ਹੈ। ਅਨੁਸੂਚਿਤ ਜਾਤੀ ਖਿਡਾਰੀ ਐਸਸੀ ਐਮਬੀ ਨੌਂ ਪੋਸਟਾਂ ਹੈ। ਅਨੁਸੂਚਿਤ ਜਾਤੀ ਖਿਡਾਰੀ ਆਰਓ ਅੱਠ ਪੋਸਟਾਂ ਹੈ। ਪਛੜੀਆਂ ਸ਼੍ਰੇਣੀਆਂ ਯਾਨੀ ਕਿ ਬੀਸੀ ਇੱਕ ਸੌ ਸੱਤਰ ਪੋਸਟ ਹੈ। ਪਛੜੀਆਂ ਸ਼੍ਰੇਣੀਆਂ ਸਾਬਕਾ ਫੌਜੀ ਜਿਹੜੇ ਚੌਂਤੀ ਪੋਸਟਾਂ ਹੈ, ਖਿਡਾਰੀ ਜਨਰਲ ਚੌਂਤੀ ਪੋਸਟਾਂ ਹੈ ਤੇ ਆਜ਼ਾਦੀ ਗੁਲਾਟੀ ਜਿਹੜੀਆਂ ਟੋਟਲ ਤਰਤਾਲੀ ਤੇ ਸਤਾਰਾਂ ਜਿਹੜੀਆਂ ਸੱਠ ਪੋਸਟਾਂ ਹੈ। ਤੇ ਉਸ ਤੋਂ ਬਾਅਦ ਸਾਬਕਾ ਫੌਜੀ ਜਨਰਲ ਜਿਹੜੇ ਉਹ ਇੱਕ ਸੌ ਉੱਨੀ ਪੋਸਟਾਂ ਹੈ। ਤੇ ਬਾਕੀ ਜਿਹੜੀਆਂ ਵਿਜ਼ੂਅਲ ਹੀਅਰਿੰਗ ਜਿਹੜੀਆਂ ਹੈਂਡੀਕੈਪ ਦੀਆਂ ਅਲੱਗ-ਅਲੱਗ ਛੱਬੀ, ਛੱਬੀ, ਪੱਚੀ ਇਹ ਪੋਸਟਾਂ ਹੈਗੀਆਂ ਤੇ ਇਕਨੋਮਿਕਲ ਵੀਕਰ ਸੈਕਸ਼ਨ ਦੀਆਂ ਵੀ ਜਿਹੜੀਆਂ ਪੋਸਟਾਂ ਹੈਗੀਆਂ ਇੱਕ ਸੌ ਸੱਤਰ ਪੋਸਟਾਂ। ਤੇ ਇਸ ਤਰ੍ਹਾਂ ਮਿਲਾ ਕੇ ਜਿਹੜੀਆਂ ਟੋਟਲ ਤੇਈ ਚੌਂਹਠ ਪੋਸਟਾਂ ਹੈਗੀਆਂ। ਤੇ ਇਹ ਇਹਦੇ ਨਾਲ ਨਾਲ ਜਿਹੜੀ ਡੇਟ 'ਚ ਵਾਧਾ ਵੀ ਕੀਤਾ ਗਿਆ ਸੀ ਤੇ ਉਹਨਾਂ ਨੇ ਬਕਾਇਦਾ ਸ਼ਰਤ ਜਿਹੜੀ ਲਿਖੀ ਸੀ ਉਹ ਦੇਖੋ, ਬਾਕੀ ਦੀਆਂ ਸ਼ਰਤਾਂ ਅਤੇ ਬਾਨਾ ਮਿਤੀ ਛੇ ਤਿੰਨ ਦੋ ਹਜ਼ਾਰ ਤੇਈ ਨੂੰ ਦਿੱਤੇ ਗਏ ਵਿਆਪਨ ਵਾਲੀਆਂ ਹੀ ਰਹਿਣਗੀਆਂ, ਜੋ ਕਿ ਵਿਭਾਗ ਦੀ ਵੈਬਸਾਈਟ ਉੱਪਰ ਉਪਲਬਧ ਹੈ। ਤੇ ਹੁਣ ਆਪਾਂ ਉਹ ਨੋਟੀਫਿਕੇਸ਼ਨ ਦੇਖਦੇ ਹਾਂ, ਉਹਦੇ ਵਿੱਚ ਕੀ ਕੀ ਸ਼ਰਤਾਂ ਜਿਹੜੀਆਂ ਦਿੱਤੀਆਂ ਗਈਆਂ ਸੀਗੀਆਂ। ਪੋਸਟਾਂ ਦੇ ਇੱਥੇ ਤੁਹਾਨੂੰ ਕਲੀਅਰ ਹੋ ਗਿਆ ਹੋਣਾ। ਇਹ ਸਾਰਾ ਕੁਝ ਮੈਂ ਤੁਹਾਨੂੰ ਆਪਣੇ ਟੈਲੀਗ੍ਰਾਮ ਤੇ ਸ਼ੇਅਰ ਕਰ ਦੂੰਗਾ। ਟੈਲੀਗ੍ਰਾਮ ਦਾ ਲਿੰਕ ਥੱਲੇ ਵੀਡੀਓ 'ਚ ਦਿੱਤਾ ਹੁੰਦਾ ਹੈ, ਟੈਲੀਗ੍ਰਾਮ ਨੂੰ ਜੁਆਇਨ ਕਰ ਲਿਓ, WhatsApp group join ਕਰ ਲਿਓ, ਦੋਨਾਂ ਜਗ੍ਹਾ ਤੇ ਜਿਹੜਾ ਇਹ ਚੀਜ਼ਾਂ ਆਪਾਂ ਸ਼ੇਅਰ ਕਰ ਦਿਆਂਗੇ ਤੇ ਤੁਸੀਂ ਧਿਆਨ ਨਾਲ ਸਾਰੀ ਚੀਜ਼ ਆਪਣੀ ਕੈਟਾਗਰੀ ਅਨੁਸਾਰ ਦੇਖ ਸਕਦੇ ਹੋ। ਇਹ ਜਿਹੜਾ ਇਹ ਜੀ ਛੇ ਤਿੰਨ ਵਾਲਾ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਇਆ ਸੀ ਤੇ ਇਹਦੇ ਵਿੱਚ ਜਿਹੜਾ ਕੀ ਹੈ, ਆ ਪਹਿਲੇ ਸੋਲਾਂ ਸੌ ਚੌਂਹਠ ਦੇ ਅਕੋਰਡਿੰਗ ਸੀ, ਪਰ ਆਪਾਂ ਤੇਈ ਸੌ ਚੌਂਹਠ ਵਾਲੀਆਂ ਤੁਹਾਨੂੰ ਪੋਸਟਾਂ ਦਿਖਾ ਚੁੱਕੇ ਹਾਂ। ਤੇ ਇਹਦੇ 'ਚ ਜਿਹੜੀ ਵਿੱਦਿਅਕ ਯੋਗਤਾ ਦੀ ਗੱਲ ਕੀਤੀ ਗਈ ਹੈ, ਇਹ ਤੁਸੀਂ ਇੱਥੇ ਕਲੀਅਰ ਕਲੀਅਰ ਦੇਖ ਸਕਦੇ ਹੋ ਵੀ ਜਿਹੜੀ ਗ੍ਰੈਜੂਏਸ਼ਨ ਹੈਗੀ ਹੈ, should have passed graduation with minimum fifty-five percent mark in case of general category, uh, category candidates and fifty-five percent mark in case the scheduled caste, scheduled tribes and other backward class, physical handicap candidate from a uh, recognized university of institute, provided that the candidate who have done or doing the E T T course or have done this course with other nomenclature with the plus two qualification should be considered for appointment into the service under these rule as one time measure till one day uh, April twenty twenty-two in order to remove the hardship of their candidate who have acquired the said qualification under the previous rule. ਤੇ ਅੱਗੇ ਜਿਹੜੀ ਗੱਲ ਕੀਤੀ ਗਈ ਹੈ E T T B Ed ਵਾਲੀ ਜਿਹੜੀ ਗੱਲ ਵਿਵਾਦ ਛਿੜਦਾ ਹੈ, ਉਹ ਇੱਥੇ ਹੁੰਦੀ ਹੈ ਗੱਲ ਹੁੰਦਾ, should possess two year elementary teachers training course from a recognized university in institute or two years diploma in elementary education, ਮਤਲਬ D E L Ed, is qualifying as per guidelines of National Council of Teacher Education। ਮਤਲਬ N C T ਦੀ ਗਾਈਡਲਾਈਨ ਅਨੁਸਾਰ ਜਿਹੜੀ ਇਹ ਗੱਲ ਕੀਤੀ ਗਈ ਹੈ ਵੀ ਇਸ ਦੇ ਬਰਾਬਰ ਦਾ ਜਿਹੜਾ ਕੋਰਸ ਵੈਲਿਡ ਹੈ। ਉਹਦਾ ਉਪਰੋਕਤ ਵਿੱਦਿਅਕ ਯੋਗਤਾ ਤੋਂ ਇਲਾਵਾ ਈਟੀਟੀ ਅਧਿਆਪਕ ਦੀ ਅਸਾਮੀ ਲਈ ਉਮੀਦਵਾਰਾਂ ਵੱਲੋਂ ਬੱਚਿਆਂ ਦੀ ਮੁਫਤ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ ਦੋ ਹਜ਼ਾਰ ਤਿੰਨ, ਪੰਜਾਬ ਸਰਕਾਰ ਦੁਆਰਾ ਲਿਆ ਗਿਆ ਪੰਜਾਬ ਰਾਜ ਅਧਿਆਪਕ ਟੈਸਟ ਹੈ ਜਿਹੜਾ ਪੀਐਸ ਟੈਟ, ਜਿਹੜਾ ਪੀਐਸ ਟੈਟ ਵਨ ਲਾਜ਼ਮੀ ਹੈ।
ਉਸ ਤੋਂ ਬਾਅਦ ਅੰਕਾਂ ਦੀ ਗੱਲ ਕੀਤੀ ਗਈ ਹੈ, ਜਿਹੜੇ ਗ੍ਰੈਜੂਏਸ਼ਨ ਦੇ ਅੰਕਾਂ ਦੀ ਗੱਲ ਕੀਤੀ ਗਈ ਹੈ। ਪਹਿਲੇ ਦਰਜੇ ਜਿਹੜੀ ਪਾਸ ਹੈ ਜੀ ਸੱਠ ਪਰਸੈਂਟ ਤੋਂ ਪਲੱਸ, ਉਹ ਉਹਦੇ ਪੰਜ ਨੰਬਰ ਮਿਲਣੇ ਹੈ, ਦੂਜੇ ਦਰਜੇ ਵਾਲੀ ਦੇ ਤਿੰਨ ਨੰਬਰ ਮਿਲਣੇ ਹੈ ਤੇ ਤੀਜੇ ਦਰਜੇ ਵਾਲੀ ਦੇ ਜਿਹੜੇ ਦੋ ਨੰਬਰ ਮਿਲਣੇ ਹੈ। ਇਹ ਗੱਲ ਕੀਤੀ ਗਈ ਹੈ ਉਚੇਰੀ ਯੋਗਤਾ 'ਚ ਜਿਹੜੇ ਨੰਬਰ ਮਿਲਣੇ ਆ। ਉਸ ਤੋਂ ਬਾਅਦ ਅਦਾਇਗੀ ਵੀ ਤੁਸੀਂ ਦੇਖ ਸਕਦੇ ਹੋ, ਜਿਹੜਾ ਪੇ ਸਕੇਲ ਦਸ ਹਜ਼ਾਰ ਤਿੰਨ ਸੌ ਵਾਲਾ ਪੁਰਾਣਾ ਸਕੇਲ ਹੈ, ਜਿਹੜਾ ਇੱਕ ਪੰਜ ਦੋ ਹਜ਼ਾਰ ਪੰਦਰਾਂ ਨੂੰ ਲਾਗੂ ਹੋਇਆ ਸੀਗਾ। ਤੇ ਇਸ ਤੋਂ ਬਾਅਦ ਉਮਰ ਸੀਮਾ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ। ਤੇ ਇਸ ਤੋਂ ਇਲਾਵਾ ਜਿਹੜੇ ਇਹ ਫਸਟ ਨੋਟੀਫਿਕੇਸ਼ਨ ਦੇ ਵਿੱਚ ਕੋਈ ਵੀ ਜਿਹੜੀਆਂ ਆਪਾਂ ਕਹਿ ਲਈਏ ਸ਼ਰਤਾਂ ਵਿੱਚ ਨਹੀਂ ਦਿੱਤੀਆਂ ਗਈਆਂ ਸੀਗੀਆਂ, ਸਿਰਫ ਗ੍ਰੈਜੂਏਸ਼ਨ ਦੇ ਨੰਬਰਾਂ ਬਾਰੇ ਦਿੱਤਾ ਗਿਆ ਸੀਗਾ। ਤੇ ਬਾਕੀ ਜਿਹੜੇ ਨੋਟੀਫਿਕੇਸ਼ਨ ਜਾਰੀ ਹੋਏ ਸੀ ਜਿਹੜੇ ਵਲੰਟੀਅਰ ਵਗੈਰਾ ਨੂੰ ਲੈ ਕੇ, ਉਹ ਬਾਅਦ ਚ ਹੋਏ ਸੀ। ਹੁਣ ਜਿਹੜੀਆਂ ਫਾਈਲਾਂ ਚੈਕਿੰਗ ਹੋ ਰਹੀਆਂ ਨੇ, ਉਹਨਾਂ ਕੈਂਡੀਡੇਟ ਨੂੰ ਡਿਪਾਰਟਮੈਂਟ ਮੰਨਦਾ ਨਹੀਂ ਮੰਨਦਾ, ਇਹ ਹੁਣ ਡਿਪਾਰਟਮੈਂਟ ਨੂੰ ਪਤਾ ਹੈ ਡਿਪਾਰਟਮੈਂਟ ਕੀ ਕਰਦਾ। ਜਦੋਂ ਤੱਕ ਸਿਲੈਕਸ਼ਨ ਲਿਸਟ ਜਾਰੀ ਹੁੰਦੀ ਹੈ, ਉਦੋਂ ਹੀ ਆਪਾਂ ਨੂੰ ਕਲੈਰਿਟੀ ਹੋਊਗੀ ਵੀ ਕਿਸ ਚੀਜ਼ ਨੂੰ ਇਹਨਾਂ ਨੇ ਐਲੀਜੀਬਲ ਕਰਤਾ ਤੇ ਕਿਸ ਨੂੰ ਨਹੀਂ। ਕੋਰਟ ਨੇ ਤਾਂ ਇੱਕੋ ਇੱਕ ਆਰਡਰ ਕਿਹਾ ਵੀ ਤੁਸੀਂ ਤੇਈ ਚੌਂਹਠ advertisement ਜੋ ਆਈ ਹੈ, ਉਹਦੇ ਅਕੋਰਡਿੰਗ ਭਰਤੀ ਪੂਰੀ ਕਰ ਦਿਓ। ਤੇ ਜਿਹੜਾ ਭਰਤੀ ਬੋਰਡ ਕੋਲੋਂ ਪੁੱਛਿਆ ਗਿਆ ਤੁਹਾਡਾ ਪ੍ਰੋਸੈਸ ਕਿੱਥੋਂ ਤੱਕ ਹੈ, ਤੇ ਭਰਤੀ ਬੋਰਡ ਕਹਿ ਰਿਹਾ ਵੀ ਸਾਡਾ ਬਾਕੀ ਪ੍ਰੋਸੈਸ ਲਗਭਗ ਕੰਪਲੀਟ ਹੋਇਆ ਪਿਆ ਤੇ ਅਸੀਂ ਜਿਹੜੀਆਂ ਸਿਲੈਕਸ਼ਨ ਲਿਸਟਾਂ ਜਾਰੀ ਕਰਨੀਆਂ। ਤੇ ਜਿਹੜੀ scrutiny ਹੋ ਚੁੱਕੀ ਹੈ, ਉਹ ਕਿੰਨੇ ਨੰਬਰਾਂ ਤੱਕ ਹੋ ਚੁੱਕੀ ਹੈ, ਉਹ ਆਪਾਂ ਤੁਹਾਨੂੰ ਜਿਹੜਾ ਹੁਣ ਦਿਖਾ ਦਿੰਨੇ ਆ। ਪਹਿਲੇ ਜਿਹੜੀ scrutiny ਹੋਈ ਸੀ, ਉਹ ਕੱਟ ਆਫ ਕਿੱਥੋਂ ਸੀ ਤੇ ਫਿਰ ਦੂਜੀ ਵਾਰ ਫਿਰ scrutiny ਵਾਸਤੇ ਜਿਹੜੇ ਕੈਂਡੀਡੇਟ ਬੁਲਾਏ ਗਏ ਸੀ। ਇਹਦੇ ਵਿੱਚ ਜਿਹੜੇ ਗ੍ਰੈਜੂਏਸ਼ਨ ਤੇ ਸਾਰੇ ਨੰਬਰ ਪਾ ਕੇ ਜਿਹੜੀ ਕੱਟ ਆਫ ਕੱਢੀ ਗਈ ਸੀ, ਇਹ ਫਸਟ ਲਿਸਟ ਵਾਲੀ ਕੱਟ ਆਫ ਹੈ, ਜਿਹਦੇ 'ਚ ਜਨਰਲ ਦੀ ਚੁਹੱਤਰ ਤੇ ਗਈ ਸੀ, ਐਸ ਸੀ ਐਮ ਬੀ ਦੀ ਬਵੰਜਾ ਤੇ, ਐਸ ਸੀ ਆਰ ਓ ਦੀ ਤਰੇਹਠ ਤੇ, S C M B ex serviceman ਛੱਤੀ ਤੇ S C R O ex serviceman ਜਿਹੜੀ ਸਤਾਈ ਤੇ ਜਨਰਲ ਈ ਐਸ ਐਮ ਜਿਹੜੀ ਉਨੱਤੀ, ਬੀ ਸੀ ਦੀ ਜਿਹੜੀ ਸੱਤਰ ਤੇ ਗਈ ਹੈ, B C E S M ਤੇਤੀ ਤੇ ਅਠਤਾਲੀ, ਫਰੀਡਮ ਫਾਈਟਰ ਇਕੱਤੀ ਤੇ ਜਿਹੜੀ ਆ ਅਲੱਗ-ਅਲੱਗ ਜਿਹੜੀ ਫਿਜ਼ੀਕਲ ਹੈਂਡੀਕੈਪ ਲਗਭਗ ਜਿਹੜੀ ਆ ਕੱਟ ਆਫ ਜਿਹੜੀ ਦਿੱਤੀ ਗਈ ਸੀ। ਜਨਰਲ ਸਪੋਰਟਸ ਵਗੈਰਾ ਜਿਹੜੀ ਇਹ ਸਾਰੇ ਕੈਂਡੀਡੇਟ ਬੁਲਾਏ ਗਏ ਸੀਗੇ, ਐਸ ਸੀ ਆਰ ਓ ਸਪੋਰਟਸ ਵੀ ਸਾਰੇ, ਤੇ ਈ ਡਬਲਯੂ ਐਸ ਦੀ ਜਿਹੜੀ ਅਠਾਹਠ ਅਠਾਹਠ ਤੱਕ ਜਿਹੜੀ ਕੱਟ ਆਫ ਜਾ ਚੁੱਕੀ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਦੂਜੀ ਵਾਰ scrutiny ਬੁਲਾਈ ਗਈ ਸੀ, ਉਹ ਕਿੱਥੋਂ ਤੱਕ ਬੁਲਾਈ ਗਈ ਸੀ। ਇਹ ਫਿਰ ਜਿਹੜੀ ਦੂਜੀ ਵਾਰ scrutiny ਬੁਲਾਈ ਗਈ ਸੀ, ਇਹਦੇ ਵਿੱਚ ਦੇਖੋ ਜਿਹੜੇ ਜਨਰਲ ਕੈਂਡੀਡੇਟ ਇਹਨਾਂ ਦੀ ਮੈਰਿਟ ਜਾ ਚੁੱਕੀ ਹੈ ਉਣਾਸਠ ਤੱਕ ਜੀ, ਉਣਾਸਠ ਤੱਕ ਜਾ ਚੁੱਕੀ ਹੈ ਜਨਰਲ ਕੈਂਡੀਡੇਟ ਦੀ ਮੈਰਿਟ। ਤੇ ਉਸ ਤੋਂ ਬਾਅਦ ਈ ਡਬਲਯੂ ਐਸ ਦੀ ਜਿਹੜੀ ਮੈਰਿਟ ਜਿੱਥੋਂ ਤੱਕ scrutiny ਹੋ ਚੁੱਕੀ ਹੈ, ਉਹ ਜਾ ਚੁੱਕੀ ਹੈ ਪੈਂਹਠ ਤੱਕ। ਤੇ ਬਾਕੀ ਕੈਟਾਗਰੀ ਦੀ ਵੀ ਆਪਾਂ ਜਿਹੜੀ ਲਿਸਟ ਦੂਜੇ ਦਿਨ। ਉਸ ਤੋਂ ਬਾਅਦ ਦੇਖੋ ਐਸ ਸੀ ਆਰ ਓ ਦੀ ਜਿਹੜੀ ਕੱਟ ਆਫ ਜਾ ਚੁੱਕੀ ਹੈ, ਉਹ ਜਾ ਚੁੱਕੀ ਹੈ ਜੀ ਐਸ ਸੀ ਆਰ ਓ ਦੀ ਜਿਹੜੀ ਕੱਟ ਆਫ ਗਈ ਹੋਈ ਹੈ, ਉਹ ਗਈ ਹੋਈ ਹੈ ਉਣੰਜਾ ਤੱਕ, ਠੀਕ ਹੈ ਜੀ। ਉਸ ਤੋਂ ਬਾਅਦ ਹੈਂਡੀਕੈਪ ਔਰਥੋ ਦੀ ਜਿਹੜੀ ਕੱਟ ਆਫ ਹੈ, ਉਹ ਚੁਰੰਜਾ ਤੱਕ ਗਈ ਹੈ, ਚੁਰੰਜਾ ਨੰਬਰ ਤੱਕ ਗਈ ਹੋਈ ਹੈ। ਤੇ ਬੀਸੀ ਐਕਸ ਸਰਵਿਸਮੈਨ ਵਾਲੀ ਡਿਪੈਂਡੈਂਟ ਵਾਲੀ ਜਿਹੜੀ ਤੇਤੀ ਤੱਕ ਪਹੁੰਚ ਚੁੱਕੀ ਹੈ। ਉਸ ਤੋਂ ਬਾਅਦ ਬੀਸੀ ਜਿਹੜੀ ਓਨਲੀ ਬੀਸੀ ਕੈਟਾਗਰੀ ਹੈ, ਇਹਦੀ ਮੈਰਿਟ ਜਿਹੜੀ ਜਾ ਚੁੱਕੀ ਹੈ, ਉਹ ਪਹੁੰਚ ਚੁੱਕੀ ਹੈ ਜਿਹੜੀ ਪੈਂਹਠ ਤੱਕ। ਤੇ ਐਸਸੀ ਐਮਬੀ ਦੀ ਜਿਹੜੀ ਹੈਗੀ ਹੈ, ਇਹ ਮੈਰਿਟ ਪਹੁੰਚ ਚੁੱਕੀ ਹੈ ਜੀ ਅਠਤਾਲੀ ਤੱਕ। ਤੇ ਇਸ ਤੋਂ ਇਲਾਵਾ ਵੀ ਕਾਫੀ ਕੈਂਡੀਡੇਟ ਜਿਹੜੀ ਦੋ ਦੋ ਤਿੰਨ ਤਿੰਨ ਨੰਬਰ ਹਰ ਕੈਟਾਗਰੀ ਦੀ ਮੈਰਿਟ ਡਾਊਨ ਜਾਏਗੀ। ਪਹਿਲੀ ਸਿਲੈਕਸ਼ਨ ਲਿਸਟ ਜਾਰੀ ਹੋਣ ਤੋਂ ਬਾਅਦ ਕੈਂਡੀਡੇਟ ਜਿਹੜੇ ਪਹਿਲੇ ਨਾਮ ਆਉਣਗੇ, ਜਿਹੜੇ ਸਿਲੈਕਟ ਹੋ ਚੁੱਕੇ ਆ, ਉਹਨਾਂ ਦਾ ਜਿਹੜਾ ਆਪਣੀ ਜੋਬ ਤੇ ਹੈ, ਉਹ ਫਿਰ ਜੁਆਇਨ ਨਹੀਂ ਕਰਨਗੇ। ਇਸ ਕਰਕੇ ਉਹ ਕੈਂਡੀਡੇਟ ਦੀਆਂ ਜਿਹੜੀਆਂ ਸੀਟਸ ਬਚਣਗੀਆਂ ਤੇ ਫਿਰ ਉਹ ਦੁਬਾਰਾ scrutiny ਕਰਵਾ ਕੇ ਹੋਰ ਕੈਂਡੀਡੇਟ ਬੁਲਾਏ ਜਾਣਗੇ। ਹਰ ਕੈਟਾਗਰੀ ਦੀ ਜਿਹੜੀ ਮੈਰਿਟ ਹੈ, ਉਹ ਡਾਊਨ ਜਾਊਗੀ। ਬਾਕੀ ਆਪਾਂ ਸੈਕਿੰਡ ਲਿਸਟ ਦੀ ਜਿਹੜੀ scrutiny ਕਿੱਥੋਂ ਤੱਕ ਬੁਲਾਈ ਜਾ ਸਕਦੀ ਹੈ, ਉਹਦੇ ਬਾਰੇ ਆਪਾਂ ਇੱਕ ਵੀਡੀਓ ਕੱਟ ਆਫ ਅੱਜ ਸ਼ਾਮ ਤੱਕ ਅਪਲੋਡ ਕਰ ਦਿਆਂਗੇ ਤੇ ਤੁਸੀਂ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸਾਰੀਆਂ ਲਿਸਟਾਂ ਤੁਹਾਨੂੰ ਟੈਲੀਗ੍ਰਾਮ ਤੇ ਮਿਲ ਜਾਣਗੀਆਂ, ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਿਓ। Thank you ਜੀ। ਇੱਕ ਆਪਾਂ ਗੱਲ ਹੋਰ ਕਹਿਣੀ ਚਾਹੁੰਦੇ ਹਾਂ ਇਹਦੇ ਵਿੱਚ ਵੀ ਜਿਹੜੀ ਕੈਟਾਗਰੀ ਨੂੰ ਵੱਧ ਬੈਨੀਫਿਟ ਹੈ, ਉਹ ਹੋਣ ਵਾਲਾ ਐਸ ਸੀ ਆਰ ਓ ਤੇ ਐਸ ਸੀ ਐਮ ਬੀ ਨੂੰ, ਕਿਉਂਕਿ ਉਹਦੇ ਵਿੱਚ ਬੈਕਲੌਗ ਦੀਆਂ ਪੋਸਟਾਂ ਹੈ ਤੇ ਤੁਸੀਂ ਆਪ ਹਿਸਾਬ ਲਾ ਸਕਦੇ ਹੋ ਵੀ ਕਿੰਨੀਆਂ ਪੋਸਟਾਂ ਮਿਲੀਆਂ ਹੋਈਆਂ। ਆਪਾਂ ਤੁਹਾਨੂੰ ਪਹਿਲੇ ਦਿਖਾਈਆਂ ਚਾਰ ਸੌ ਤੇ ਕੁਝ ਪੋਸਟਾਂ ਜਿਹੜੀਆਂ। ਇਹਦੇ 'ਚ ਆਪਾਂ ਦੇਖਦੇ ਹਾਂ ਤੇ ਜਿਹੜੀਆਂ ਐਸ ਸੀ ਐਮ ਬੀ ਦੀਆਂ ਚਾਰ ਸੌ ਅਠਾਹਠ ਤੇ ਐਸ ਸੀ ਆਰ ਓ ਦੀਆਂ ਚਾਰ ਸੌ ਸਤਾਹਠ ਪੋਸਟਾਂ, ਤੇ ਦੇਖੋ ਕਿੰਨੀਆਂ ਜ਼ਿਆਦਾ ਪੋਸਟਾਂ ਹੈਗੀਆਂ। ਇਸ ਕਰਕੇ ਇਹਨਾਂ ਕੈਟਾਗਰੀਜ਼ ਦੀ ਮੈਰਿਟ ਹੋਰ ਵੀ ਬਹੁਤ ਡਾਊਨ ਜਾਊਗੀ, ਕਿਉਂਕਿ ਦੂਜੀਆਂ ਜੌਬਸ ਦੇ ਵਿੱਚ ਵੀ ਇਹਨਾਂ ਦੀ ਮੈਰਿਟ ਘੱਟ ਹੋਣ ਕਰਕੇ ਕਾਫੀ ਕੈਂਡੀਡੇਟ ਸਿਲੈਕਟ ਵੀ ਹੋ ਚੁੱਕੇ ਹੈ ਤੇ ਇਹਨਾਂ ਦੀ ਮੈਰਿਟ ਹੋ ਸਕਦਾ ਚਾਰ ਚਾਰ ਨੰਬਰ ਤੱਕ ਵੀ ਡਾਊਨ ਚਲੀ ਜਾਵੇ ਤੇ ਬਾਕੀ ਕੈਟਾਗਰੀ ਦੋ ਦੋ ਨੰਬਰ ਤੱਕ ਡਾਊਨ ਜਾਣ ਦੇ ਚਾਂਸ ਹੈਗੇ ਆ। ਤੇ ਬਾਕੀ ਜਿਵੇਂ ਵੀ ਉਹ ਅਪਡੇਟ ਆਉਂਦੀ ਹੈ, ਜੋ ਸਿਲੈਕਸ਼ਨ ਲਿਸਟਾਂ ਜਾਰੀ ਹੋਣਗੀਆਂ, ਕਿੰਨਾਂ ਨੂੰ ਬਾਹਰ ਕੀਤਾ ਜਾਂਦਾ, ਕਿੰਨਾਂ ਨੂੰ ਇਨ ਕੀਤਾ ਜਾਂਦਾ, ਉਹ ਸਾਰਾ ਕੁਝ ਸਿਲੈਕਸ਼ਨ ਲਿਸਟ ਤੋਂ ਬਾਅਦ ਕਲੀਅਰ ਹੋਊਗਾ। ਡਿਪਾਰਟਮੈਂਟ ਤੋਂ ਇਸ ਪ੍ਰਤੀ ਕੋਈ ਪ੍ਰੋਪਰ ਇਨਫੋਰਮੇਸ਼ਨ ਨਹੀਂ ਪ੍ਰਾਪਤ ਹੋ ਰਹੀ। ਜੇ ਆਪਾਂ ਕੋਲ ਹੁੰਦੀ ਹੈ ਤਾਂ ਆਪਾਂ ਇਸੇ ਚੈਨਲ ਤੇ ਜਿਹੜਾ ਸ਼ੇਅਰ ਕਰਾਂਗੇ। ਤੇ ਸ਼ਾਮ ਤੱਕ ਕੱਟ ਆਫ ਵੀਡੀਓ ਤੇ ਚੈਨਲ ਤੇ ਤੁਸੀਂ ਕਮਿਊਨਿਟੀ ਜਾ ਕੇ ਵੋਟ ਜ਼ਰੂਰ ਕਰੋ। ਹੁਣ ਤੱਕ ਪੰਦਰਾਂ ਸੋਲਾਂ ਸੌ ਕੈਂਡੀਡੇਟ ਜਿਹੜਾ ਵੋਟ ਕਰ ਚੁੱਕਿਆ ਹੈ। Thank you ਜੀ।